ਮੇਰਾ ਨਾਮ ਜੀ ਅਨਿਲ ਕੁਮਾਰ ਗਰਗ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਕਿੰਨੀ ਤਰੀਕ ਨੂੰ ਮੇਲਾ ਜੀ ਤੇ ਕਿਹੜੇ ਕਿਹੜੇ ਪ੍ਰਬੰਧ ਕਰੇ ਗਏ, ਕੀ ਕਹਿਣਾ ਚਾਹੁੰਦੇ ਹੋ, ਦੱਸੋ ਜੀ।
ਜੈ ਬੀਬੜੀਆਂ ਮਾਈਆਂ ਦੀ।
ਜੈ ਬੀਬੜੀ।
ਬੀਬੜੀਆਂ ਮਾਈਆਂ ਮੰਦਰ ਕਮੇਟੀ ਵੱਲੋਂ ਮੰਦਰ ਦਾ ਨਵੀਨੀਕਰਨ ਕਰਨ ਉਪਰੰਤ ਮੇਲੇ ਲਈ ਫੁੱਲ ਤਿਆਰੀਆਂ ਕੀਤੀਆਂ ਗਈਆਂ ਹਨ, ਜਿਸ ਵਿੱਚ ਸੰਗਤਾਂ ਲਈ ਪਾਣੀ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ, ਛਾਂ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਹਰ ਕਿਸਮ ਦੀ ਸਹੂਲਤ ਦਾ ਖਿਆਲ ਰੱਖਿਆ ਗਿਆ ਹੈ। ਸਾਡੇ ਪ੍ਰਧਾਨ ਜੀ ਅਤੇ ਪੂਰੀ ਕਮੇਟੀ ਪੂਰੀ ਨਿਸ਼ਠਾ ਨਾਲ ਕੰਮ ਕਰ ਰਹੀ ਹੈ ਅਤੇ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ।
ਕਿੰਨੀ ਤਰੀਕ ਨੂੰ ਮੇਲਾ ਜੀ?
ਮੇਲਾ ਅਠਾਈ ਸਤੰਬਰ ਦਾ ਹੈ ਜੀ।
ਕਿਹੜੀਆਂ ਸੰਗਤਾਂ ਦੂਰ ਦਰਾਡੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ, ਉਹਨਾਂ ਲਈ ਰਹਿਣ ਲਈ, ਖਾਣ ਪੀਣ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸਰਾਂ ਵਿੱਚ ਗੱਦੇ ਸਿੱਟੇ ਗਏ ਹਨ, ਜਿ ਜਿਸ ਵਿੱਚ ਉਹ ਆਰਾਮ ਨਾਲ ਆਰਾਮ ਕਰ ਸਕਦੇ ਹਨ।
ਮੇਰਾ ਨਾਮ ਹੈ ਜੀ ਪ੍ਰਮੋਦ ਕੁਮਾਰ ਸਿੰਗਲਾ।
ਕੀ ਕਹਿਣਾ ਚਾਹੁੰਦੇ ਹੋ, ਮੇਲੇ ਦੇ ਤਿਆਰੀਆਂ ਕਿੱਦਾਂ ਦੀਆਂ ਚੱਲ ਰਹੀਆਂ?
ਉੱਤਰੀ ਭਾਰਤ ਦਾ ਸਭ ਤੋਂ ਪ੍ਰਸਿੱਧ ਮੇਲਾ ਜੀ। ਇਹ ਮੇਲੇ ਦੀਆਂ ਦੂਰ ਦੂਰ ਤੱਕ ਚਰਚਾਵਾਂ ਹੁੰਦੀਆਂ ਰਹਿੰਦੀਆਂ ਜੀ। ਮੈਂ ਜਦੋਂ ਅੱਠ ਸੱਤ ਸਾਲ ਪਹਿਲਾਂ ਪਾਕਿਸਤਾਨ ਗਿਆ ਸੀ, ਉੱਥੇ ਵੀ ਇੱਕ ਬਜ਼ੁਰਗ ਮਿਲਿਆ ਸੀ, ਉਸ ਨੇ ਵੀ ਬੀਬੜੀਆਂ ਦੇ ਮੇਲੇ ਦੀ ਮੇਰੇ ਨਾਲ ਚਰਚਾ ਕੀਤੀ।
ਠੀਕ ਹੈ।
ਕੋਈ ਬਹੁਤ ਜ਼ਿਆਦਾ ਪਿਛੋਕੜ ਬਾਰੇ ਤਾਂ ਨਹੀਂ ਪਤਾ ਲੱਗਦਾ, ਪਰ ਬਹੁਤ ਹੀ ਮੰਨਤਾ ਵਾਲਾ ਮੰਦਰ ਹੈ ਅਤੇ ਕਮੇਟੀ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਦੇਖੋਗੇ ਵੀ ਲੋਕ ਬੇਹੱਦ ਖੁਸ਼ ਹੋਣਗੇ ਇੱਥੇ ਪ੍ਰਬੰਧਾਂ ਤੋਂ।
ਠੀਕ ਹੈ। ਕਿੰਨੀ ਤਰੀਕ ਨੂੰ ਕਰਾਇਆ ਜਾ ਰਿਹਾ ਮੇਲਾ ਜੀ?
ਅਠਾਈ ਸਤੰਬਰ ਦਾ ਜੀ, ਤੇਰ੍ਹਾਂ ਸੌ ਦਾ। ਬਾਕੀ ਸੰਗਤ ਮਿੱਟੀ ਕੱਢਦੀ ਹੈ, ਮਿੱਟੀ ਲਈ ਬਹੁਤ ਉਚਿਤ ਥਾਂ ਬਣੀ ਹੋਈ ਹੈ। ਬਾਕੀ ਥਾਂ ਥਾਂ ਬੋਰਡ ਲਾਏ ਹੈ, ਇੰਡੀਕੇਸ਼ਨ ਲਾਏ ਹੈ ਵੀ ਇੱਧਰ ਜਾਓ, ਇੱਧਰ ਜਾਓ, ਵਲੰਟੀਅਰ ਰੱਖੇ ਹੈ, ਫੁੱਲ ਸਹੂਲਤ ਹੋਊ। ਸਾਰੀ ਸੰਗਤ ਨੂੰ, ਇਲਾਕੇ ਨੂੰ, ਉੱਤਰੀ ਭਾਰਤ ਦੀ ਸੰਗਤ ਨੂੰ ਸੱਦਾ ਦਿੰਦਾ ਕਮੇਟੀ ਵੱਲੋਂ ਵੀ ਮੇਲੇ 'ਚ ਹੁੰਮ ਹੁਮਾ ਕੇ ਪੁੱਜੋ। ਬੱਸ ਸਟੈਂਡ ਤੋਂ ਮੇਲੇ 'ਚ ਪੁੱਜਣ ਲਈ ਵਿਸ਼ੇਸ਼ ਤੌਰ 'ਤੇ ਬੱਸਾਂ ਵੀ ਚੱਲਣਗੀਆਂ।
ਮੇਰਾ ਨਾਮ ਅਮਰੀਕ ਸਿੰਘ ਜੀ।
ਅੱਛਾ ਜੀ। ਕਿੰਨੀ ਤਰੀਕ ਨੂੰ ਮੇਲਾ ਕਰਵਾਇਆ ਜਾ ਰਿਹਾ ਜੀ?
ਇਹ ਆਪਣਾ ਅਠਾਈ ਸਤੰਬਰ ਨੂੰ ਜੀ।
ਠੀਕ ਹੈ ਜੀ। ਕਿੱਦਾਂ ਦੇ ਪ੍ਰਬੰਧ ਕਰੇ ਜਾਏ ਆ ਜੀ ਆਪਣੇ ਮੇਲੇ ਦੇ?
ਮੇਲੇ ਦੀਆਂ ਤਿਆਰੀਆਂ ਫੁੱਲ ਆ ਜੀ। ਜਿਹੜੀ ਸੰਗਤ ਬਾਹਰੋਂ ਆਊਗੀ, ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਫੁੱਲ ਪ੍ਰਬੰਧ ਕਰਿਆ ਗਿਆ ਜੀ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਲੱਗ ਰਹੀਆਂ ਸਟਾਲਾਂ ਜੀ ਇੱਥੇ, ਮਤਲਬ ਖੂਨਦਾਨ ਕੈਂਪ ਜਾਂ ਕੋਈ ਤਾਂ ਡਾਕਟਰੀ ਸਹੂਲਤਾਂ ਇਹ ਵੀ ਮਿਲਣਗੀਆਂ ਜੀ?
ਹਾਂ ਹਾਂ, ਡਾਕਟਰੀ ਸਹੂਲਤ ਫੁੱਲ ਮਿਲੂ ਜੀ। ਖੂਨਦਾਨ ਕੈਂਪ ਵਾ ਵੀ ਲੱਗੂਗਾ ਜੀ।
ਹਾਂਜੀ ਹਾਂਜੀ।
ਬਾਕੀ ਦੁਕਾਨਾਂ ਦਾ ਤੁਹਾਨੂੰ ਪਤਾ ਹੀ ਹੈ ਮੇਲੇ 'ਚ ਜਿਹੜੀਆਂ ਵੀ ਆਉਣਗੀਆਂ, ਉਹ ਸਾਰੀਆਂ ਹੀ ਲੱਗਣਗੀਆਂ ਜੀ।
ਠੀਕ ਹੈ। ਇਸ ਠੀਕ ਹੈ। ਸਾਲ 'ਚ ਕਿੰਨੇ ਵਾਰੀ ਲੱਗਦਾ ਮੇਲਾ ਜੀ?
ਸਾਲ 'ਚ ਦੋ ਵਾਰੀ ਲੱਗਦਾ ਜੀ।
ਠੀਕ ਹੈ। ਕਿਹੜੀਆਂ ਸੰਗਤਾਂ ਦੂਰ ਦਰਾਡੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਏ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ, ਤੁਹਾਡੇ ਰਹਿਣ ਦਾ, ਖਾਣ ਪੀਣ ਦਾ ਫੁੱਲ ਪ੍ਰਬੰਧ ਹੋਊਗਾ ਜੀ।
ਠੀਕ।
ਗੁਰਵਿੰਦਰ ਸਿੰਘ ਨਾਮਧਾਰੀ ਜੀ।
ਕੀ ਕਹਿਣਾ ਚਾਹੁੰਦੇ ਹੋ ਮੇਲੇ ਬਾਰੇ ਜੀ ਆਪਣੇ?
ਮੇਲਾ ਜੀ ਅਠਾਈ ਸਤੰਬਰ ਤੇਰ੍ਹਾਂ ਅੱਸੂ ਨੂੰ ਮੇਲਾ ਬੀਬੜੀਆਂ ਮਾਈਆਂ ਦਾ, ਜੋ ਹਰ ਸਮਾਹੀ ਲੱਗਦਾ ਹੈਗਾ, ਸਾਲ 'ਚ ਦੋ ਵਾਰੀ ਮੇਲਾ ਲੱਗਦਾ ਜੀ ਨਰਾਤਿਆਂ ਦੇ ਐਤਵਾਰ ਵਿੱਚ। ਐਤਕੀ ਅਠਾਈ ਸਤੰਬਰ ਛੇਵਾਂ ਨਰਾਤਾ ਹੈਗਾ, ਤੇਰ੍ਹਾਂ ਅੱਸੂ ਆ ਜੀ। ਮੇਲਾ ਭਰ ਰਿਹਾ ਜੀ ਪੂਰਾ ਜ਼ੋਰ ਸ਼ੋਰ ਨਾਲ।
ਹੂੰ।
ਕਿੱਦਾਂ ਦੇ ਪ੍ਰਬੰਧ ਕਰੇ ਜਾ ਰਹੇ ਜੀ ਮੇਲੇ?
ਪ੍ਰਬੰਧ ਜੀ ਸੰਗਤਾਂ ਲਈ ਫੁੱਲ ਸਹੂਲਤਾਂ ਦਿੱਤੀਆਂ ਜਾ ਰਹੀਆਂ। ਲੰਗਰ ਲਈ ਲੰਗਰ ਦਾ ਪ੍ਰਬੰਧ ਹੈ, ਮੈਡੀਕਲ ਸਹੂਲਤ ਹੈ, ਵੀਲ ਚੇਅਰ ਦੀ ਸਹੂਲਤ ਹੈ, ਪਾਰਕਿੰਗ ਦੀ ਸਹੂਲਤ ਹੈ। ਇਸ ਵਾਰ ਵਿਸ਼ੇਸ਼ ਸਹੂਲਤਾਂ ਦਾ ਕਮੇਟੀ ਨੇ ਧਿਆਨ ਦਿੱਤਾ ਜੀ, ਸਾਰੀਆਂ ਸਹੂਲਤਾਂ ਕੀਤੀਆਂ ਗਈਆਂ। ਅਤੇ ਪਿਛਲੇ ਚਾਰ ਮਹੀਨਿਆਂ ਤੋਂ ਸਾਡੇ ਮੰਦਰ ਦਾ ਨਵੀਨੀਕਰਨ ਹੋਇਆ, ਲੰਗਰ ਚੱਲ ਰਿਹਾ ਕੰਮ ਪੂਰਾ ਵਧੀਆ। ਨਵੀਨੀਕਰਨ ਕਰਕੇ ਨਵੀਂ ਦਿੱਖ ਦਿੱਤੀ ਗਈ ਆ ਮੰਦਰ ਬੀਬੜੀਆਂ ਮਾਈਆਂ ਨੂੰ। ਬਹੁਤ ਵਧੀਆ ਸੋਹਣਾ ਸ਼ਾਨਦਾਰ ਮੰਦਰ ਬਣਾਇਆ ਗਿਆ।
ਕੀ ਕੀ ਕੰਮ ਕਰਾਇਆ ਗਿਆ ਜੀ ਹੁਣ?
ਮੰਦਰ ਦਾ ਜੀ ਦੇਖੋ ਨਵਾਂ ਫਰਸ਼ ਲਾਤਾ ਜੀ ਅਤੇ ਮੰਦਰ 'ਤੇ ਨਵੀਂ ਟਾਇਲ ਚੜ੍ਹਾਤੀ ਜੀ ਅਤੇ ਬਾਕੀ ਕੰਮ ਚੱਲ ਰਿਹਾ। ਚਾਰ ਚੁਫੇਰੇ ਗਰਿੱਲ ਲਾਉਣੀ ਆ ਜੀ, ਸਟੀਲੀ ਗਰਿੱਲ ਲਾਈ ਜਾਊਗੀ। ਪੂਰੇ ਵਧੀਆ ਜੀ, ਪੂਰਾ ਸੋਹਣਾ ਮੰਦਰ ਬਣਾਇਆ ਗਿਆ।